ਤੇ
ਸੋ ਬਹੁਤ ਭਾਰੀ ਬਰਸਾਤ ਦੇ ਕਾਰਨ ਹਲਕਾ Sahnewal ਦੇ ਸਾਡੇ ਭੈਣ ਭਰਾਵਾਂ ਦੇ ਬਹੁਤ ਸਾਰੇ ਫੋਨ ਆਏ ਕਿ ਸਾਡਾ ਮਕਾਨ ਕੱਚਾ ਮਕਾਨ ਚੋ ਰਿਹਾ। ਸੋ ਉਹਦੇ ਲਈ ਤਰਪਾਲਾਂ ਮੰਗਾਈਆਂ ਗਈਆਂ। ਤਰਪਾਲਾਂ ਤਾਂ ਜੋ ਜਿਹੜਾ ਚੋਂਦਾ ਹੈ ਬਰਸਾਤ ਦੇ ਵਿੱਚ ਮਕਾਨ ਚੋ ਰਿਹਾ, ਉਹ ਉਹਦੇ ਥੋੜ੍ਹਾ ਬਹੁਤਾ ਹੱਲ ਕੀਤਾ ਜਾਵੇ ਤੇ ਨਾਲ ਦੀਆਂ ਤਰਪਾਲਾਂ ਦਿੱਤੀਆਂ ਜਾ ਰਹੀਆਂ। ਨਾਲ ਹੀ ਭੈਣ ਭਰਾਵਾਂ ਨੂੰ ਕੱਲ੍ਹ ਪੋਸਟ ਪਾਈ ਸੀ ਕਿ ਬਹੁਤ ਸਾਰੇ ਕਹਿੰਦੇ ਸਾਡੇ ਦਿਹਾੜੀ 'ਤੇ ਜਾਂਦੇ ਸੀ ਜਾਂ ਕੰਮ ਕਾਰ ਹੈ ਨਹੀਂ, ਰਾਸ਼ਨ ਉਹਨਾਂ ਦੇ ਨਾਲ ਥੋੜ੍ਹਾ ਥੋੜ੍ਹਾ ਜਿਹੜਾ ਜਿੰਨਾ ਵੀ ਸਹਿਯੋਗ ਨਾਲ ਰਾਸ਼ਨ ਦਿੱਤਾ ਜਾ ਰਿਹਾ। ਸੋ ਅੱਜ ਰਾਸ਼ਨ ਤੇ ਤਰਪਾਲਾਂ ਹਲਕਾ Sahnewal ਦੇ ਜਿਹੜੇ ਪਿੰਡ ਆ ਸਾਡੇ ਭੈਣ ਭਰਾ ਰਹਿੰਦੇ, ਉਹਨਾਂ ਨੂੰ ਦਿੱਤੇ ਜਾ ਰਹੇ ਆ। ਸੋ ਜਿੱਥੇ ਮੇਰੀ ਡਿਊਟੀ ਕਰਤਾਰਪੁਰ ਸਾਹਿਬ ਲੱਗੀ, ਸੁਲਤਾਨਪੁਰ ਲੋਧੀ ਦੇ ਲੱਗੇ ਹੋਏ ਆ, ਉੱਥੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਹਿਲੇ ਦਿਨ ਤੋਂ ਹੀ ਉਹਨਾਂ ਦੇ ਹੁਕਮ ਅਨੁਸਾਰ ਉੱਥੇ ਸੇਵਾ ਚੱਲ ਰਹੀ ਹੈ। ਸੋ ਸਾਰਾ ਹੀ ਸਮਾਨ, ਜਿਹੜਾ ਵੀ ਸਮਾਨ, ਰਾਸ਼ਨ ਹੋ ਗਿਆ, ਡੰਗਰਾਂ ਦਾ ਚਾਰਾ ਹੋ ਗਿਆ, ਹੋਰ ਵੀ ਤਰਪਾਲਾਂ, ਮੱਛਰਦਾਨੀਆਂ, ਹਰ ਚੀਜ਼ ਉੱਥੇ ਮੁਹੱਈਆ ਕਰਾ ਰਹੇ ਆ। ਸੋ ਹਲਕਾ Sahnewal ਚੋਂ ਬਹੁਤ ਸਾਰੇ ਫੋਨ ਆਉਂਦੇ ਸੀ ਕਿ ਸਾਡੇ ਮਕਾਨ ਚੋ ਰਹੇ ਆ, ਇਹਨਾਂ ਲਈ ਖਾਸ ਕਰਕੇ ਤਰਪਾਲਾਂ ਮੰਗਾ ਕੇ ਸਾਰੇ ਭੈਣ ਭਰਾਵਾਂ ਨੂੰ ਦਿੱਤੀਆਂ ਜਾ ਰਹੀਆਂ।
ਮੁੰਡੀਆਂ ਸਾਹਿਬ, ਕਿਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਆਸ-ਪਾਸ ਇਲਾਕਿਆਂ ਦੇ ਵਿੱਚ, ਜਿਸ ਤਰ੍ਹਾਂ ਦਰਿਆਵਾਂ ਦੇ ਵਿੱਚੋਂ ਪਾਣੀ ਜਿਹੜਾ ਬਾਹਰ?
ਦੇਖੋ, ਆਪਣੇ ਪਰਮਾਤਮਾ ਦੀ ਕਿਰਪਾ, ਸਿਰਫ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ। ਸੋ ਬਹੁਤ ਸਾਰੇ ਕਰਤਾਰਪੁਰ, ਫਿਰੋਜ਼ਪੁਰ, ਗੁਰਦਾਸਪੁਰ, ਪਠਾਨਕੋਟ, ਜਿੱਥੇ ਲੋਕਾਂ ਦੇ ਘਰ ਰੁੜ ਗਏ, ਬਹੁਤ ਮਾੜੀ ਹਾਲਤ ਕਹਿ ਸਕਦੇ ਹਾਂ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਸੀਂ ਸਾਰੇ ਕਿ ਸੱਚੇ ਪਾਤਸ਼ਾਹ, ਇਹ ਬਹੁਤ ਨੁਕਸਾਨ ਹੋ ਗਿਆ, ਹੁਣ ਵੀ ਬਖਸ਼ੋ ਸਾਨੂੰ ਸਾਰਿਆਂ ਨੂੰ, ਕਿਉਂਕਿ ਬਹੁਤ ਲੋਕਾਂ ਦਾ ਰੋਣਾ ਦੇਖਣ ਨਹੀਂ ਜਾ ਰਿਹਾ, ਦੇਖ ਕੇ ਆਪ ਰੋਣਾ ਆਉਂਦਾ। ਇੰਨੇ ਹਾਲਾਤ ਲੋਕਾਂ ਦੇ ਬਣਾਏ ਹੋਏ ਘਰ ਰੁੜ ਗਏ, ਡੰਗਰ ਰੁੜ ਰਹੇ ਆ। ਸੋ ਸਾਰਿਆਂ ਦੀ ਕੋਸ਼ਿਸ਼ ਕਰਕੇ ਸਾਰੀ ਜਾਨ ਤੇ ਮਾਲ ਦੀ ਰਾਖੀ ਸਰਕਾਰ ਵੱਲੋਂ ਅਸੀਂ ਰੱਖਿਆ ਕਰ ਰਹੇ ਹਾਂ। ਪ੍ਰਸ਼ਾਸਨ ਲੱਗਾ ਹੋਇਆ ਰਾਸ਼ਨ ਲਈ, ਚਾਰੇ ਲਈ, ਸਪੈਸ਼ਲ ਗਿਰਦਾਵਰੀ ਦੇ ਹੁਕਮ ਦੇ ਦਿੱਤੇ, ਉਹਨਾਂ ਦਾ ਜਿੰਨਾ ਨੁਕਸਾਨ ਹੋਇਆ ਉਹ ਮਿਲੂਗਾ। ਸੋ ਨਾਲ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ, ਡੰਗਰਾਂ ਦੇ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ, ਹਰ ਚੀਜ਼ ਮੁਹੱਈਆ ਕਰਾ ਰਹੇ ਹਾਂ ਤਾਂ ਜੋ ਜਿਹੜੀ ਇਹੋ ਜਿਹੀ ਔਖੀ ਘੜੀ ਦੇ ਵਿੱਚ ਜਿਹੜਾ ਅਸੀਂ ਸੇਵਾਦਾਰ ਸਾਨੂੰ ਲੋਕਾਂ ਨੇ ਬਣਾਇਆ, ਅਸੀਂ ਇਸ ਸੇਵਾਦਾਰ ਬਣ ਕੇ ਕੰਮ ਆ ਸਕੀਏ। ਸੋ ਬਹੁਤ ਬਹੁਤ ਧੰਨਵਾਦ।
ਕਾਫੀ ਪਰਿਵਾਰ ਆ ਜਿਹੜੇ ਹੜ੍ਹ ਪ੍ਰਭਾਵਿਤ ਹੋਏ।
ਸੇਵਾ ਚੱਲ ਰਹੀ ਹੈ ਤਰਪਾਲਾਂ ਦੀ, ਖਾਣ ਪੀਣ ਦੀ, ਰਾਸ਼ਨ ਦੀ, ਡੰਗਰਾਂ ਦੇ ਚਾਰੇ ਦੀ। ਸੋ ਇਹ ਸੇਵਾ ਪਰਮਾਤਮਾ ਵੱਲੋਂ ਮਿਲੀ ਹੋਈ ਸਾਨੂੰ ਲੋਕਾਂ ਨੇ। ਚੈੱਕ ਕਰੀਏ।
ਇੱਧਰ ਨੂੰ ਲੰਘੀ ਜਾਓ ਜੀ।
ਜਾਓ ਮਾਤਾ, ਚਾਹ ਰੱਖ ਲਓ ਉੱਥੇ।
ਆ ਜਾਓ ਬਈ, ਇੱਧਰ ਆ ਜਾਓ।
ਆਓ ਭੈਣ, ਲਿਆਓ ਜੀ, ਚੱਕ ਲਓਗੇ ਬਾਬਾ ਜੀ?
ਵਾਹਿਗੁਰੂ।
ਲਓ ਜੀ ਭੈਣ ਜੀ।
ਮੈਂ ਜਿਹੜੀ ਭੈਣ ਕੋਲ ਨਹੀਂ ਚੱਕੇ ਜਾਊਗਾ ਦੱਸ ਦਿਓ, ਉਹਨਾਂ ਸਕੂਟਰ ਤੇ ਰਖਾ ਦਾਂਗੇ।
ਬਲਵੀਰ ਕੌਰ ਜੀ। ਆ ਨਾਲ ਆਓ, ਮਾਤਾ ਦੇ ਰਖਾ ਦਿਓ, ਇੱਕ ਜਣਾ ਨਾਲ ਆ ਜਾਓ।
ਆਹ ਰਖਾ ਦਿਓ ਨਾਲ ਉਹ ਆਹ ਰਖਾ ਦੇ ਕਰੋ ਨਾਲ।
ਮਾਤਾ ਹੋ ਜਾ ਨਾਲ ਹੋ ਜਾ।
ਆਹ ਰਖਾ ਦੇ ਕਰੋ, ਆਹ ਰੱਖਿਆ ਮਾਤਾ, ਜਾ ਰੱਖ।
ਆ ਮਾਤਾ ਦੇ ਨਾਲ ਰਖਾ ਦੇ ਜਿੱਥੇ ਮਾਤਾ ਕਹਿੰਦੀ ਆ, ਆਪੇ ਲੈ ਜਾ।
ਜਾ ਲੈ।
ਜਾਓ ਰੱਖੋ ਪਹਿਲਾਂ।
ਪਿੱਛੇ ਵੀ ਲੋ ਭੈਣ, ਲੈ ਬੇਟਾ।
ਭੈਣ ਜੀ ਨਾਲ ਲਿਖਿਆ ਤੁਹਾਡਾ?
ਉਹ ਨਾ ਬੋਲੀ ਜਾਂਦਾ ਇਕਬਾਲ।
ਹਾਂਜੀ ਹਾਂਜੀ, ਆ ਨਾਲ ਖੜੇ। ਬਹੁਤ ਚੈੱਕ ਕਰੀ ਜਾ।
ਠੀਕ ਹੈ ਮਾਤਾ ਜੀ।
ਇੱਥੇ ਖੜ ਜਾਣਾ, ਲਾਗੇ ਆ ਕੇ ਬੋਲੀ ਜਾ। ਲਾ ਫੜਿਓ ਸਰ, ਇੱਥੇ ਲਾਗੇ ਆ ਜਾਣਾ ਯਾਰ, ਪਿੱਛੇ ਨੂੰ ਨਾ ਜਾ
ਜਿਹੜਾ ਕੋਈ ਰਹਿ ਗਿਆ ਇੱਥੇ ਲਿਖ ਜਾਓ।
ਇੱਥੇ ਬੋਲੀ ਜਾ ਬਸ।
ਚਲੋ ਭੈਣ ਜੀ।
ਆ ਫੜਾ ਦਿਓ, ਆਟੇ ਵਾਲੀ ਥੈਲੀ ਦੇ ਦਿਓ।
ਰੱਖ ਲਓ। ਲਓ ਜੀ,
ਇੱਕ ਮਿੰਟ।
ਸਾਰਿਆਂ ਨੂੰ ਮਿਲੂਗਾ ਜੀ, ਘਬਰਾਓ ਨਾ, ਸਾਰਿਆਂ ਨੂੰ ਦਵਾਂਗੇ।
ਅੰਦਰ ਲਿਖਿਆ।
ਪਹਿਲਾਂ ਭੈਣਾਂ ਨੂੰ ਜਾਣ ਦਿਓ, ਪਹਿਲਾਂ ਭੈਣਾਂ ਨੂੰ ਜਾਣ ਦਿਓ, ਸਾਰਿਆਂ ਨੂੰ ਦੇਵਾਂਗੇ।
ਕਾਹਲੀ ਨਾ ਕਰੋ, ਸਾਰਿਆਂ ਲਈ ਹੈਗਾ ਜੀ।
ਆਟੇ ਵਾਲੀ ਥੈਲੀ ਦਿਓ ਜੀ।
ਮੈਂ ਕਿਹਾ ਜੀ ਸਾਰਿਆਂ ਨੂੰ ਦਵਾਂਗੇ, ਕਿਸੇ ਨੂੰ ਵੀ ਖਾਲੀ ਨਹੀਂ। ਪਹਿਲਾਂ ਭੈਣਾਂ ਨੂੰ,
ਪਹਿਲਾਂ ਰਾਸ਼ਨ ਭੈਣਾਂ ਨੂੰ ਦੇ ਦਿੰਦੋ, ਤੁਹਾਨੂੰ ਤਰਪਾਲਾਂ ਦੇਵਾਂਗੇ ਸਾਰੇ ਭਾਈਆਂ ਨੂੰ।
ਅੱਗੇ ਨੂੰ ਭੈਣਾਂ ਨੂੰ ਕਹੋ ਅੱਗੇ ਨੂੰ ਜਾਈ ਜਾਓ ਉੱਧਰ।
ਉਹ ਚੱਕ ਲਓ ਥੈਲੀਆਂ, ਉਹਦੇ ਕਰ ਲਓ।
ਇੱਕ ਦੇਖੋ, ਇੱਕ ਪਰਿਵਾਰ 'ਚ ਇੱਕ ਮੈਂਬਰ ਹੀ ਲਵੇ ਜੀ, ਚੰਗਾ ਨਹੀਂ ਲੱਗਦਾ। ਸੇਵਾ ਦਾ ਕੰਮ ਹੈ, ਕੋਈ ਚੰਗਾ ਨਹੀਂ ਲੱਗਦਾ। ਇੱਕ ਪਰਿਵਾਰ 'ਚ ਇੱਕ ਮੈਂਬਰ
ਇਹ ਨਾ ਹੋਵੇ ਇੱਕ ਪਰਿਵਾਰ 'ਚ ਦੋ ਚੱਲ ਜੇ, ਦੂਜਾ ਵਿਚਾਰਾ ਉੱਦਾਂ ਜਾਵੇ, ਚੰਗਾ ਨਹੀਂ ਲੱਗਦਾ।
ਆ ਜਾਓ ਮਾਤਾ ਜੀ।
ਯਾਰ ਖਾਓ ਲਓ ਗੱਡੀ।
ਆ ਗਈ ਜੀ, ਆ ਗਈ ਗੱਡੀ, ਆ ਗਈ।
ਆ
ਮੁੰਡੇ ਦਾ ਆਪਣਾ।
ਉਹ ਲਾਈਨ ਤੇ ਚਲੇ ਜਾਓ ਪਿੱਛੇ।
ਉਹ ਬੁੜੀਆਂ ਕੋਲ ਚੱਲ ਜਾ, ਬੁੜੀਆਂ ਕੋਲ।
ਉਹ ਨਾਲ ਖਾਇਆ, ਨਾਲ ਖਾਇਆ ਤੁਸੀਂ।
ਉਹ ਤੇ ਫਿਰ ਲਾਈਨ 'ਚ ਜਾਓ, ਲਾਈਨ 'ਚ ਆ ਜਾਓ।
ਉਹ ਫਿਰ ਪਿੱਛੇ ਹੋ ਜਾਓ, ਲਾਈਨ 'ਚ ਹੋ ਜਾਓ।
ਲਿਆ ਫੜਾਓ ਤਰਪਾਲ, ਫੜਾਈ ਜਾਓ।
ਆ ਗਿਆ।
ਜਿਹੜੇ ਅੰਦਰ ਨਾਲ ਖਾ ਕੇ ਰੁਕ ਜਾਓ।
ਨਾਂ ਲਿਖਾਉਣਾ ਪੈਣਾ ਪਹਿਲਾਂ।
ਜਿੰਨੇ ਵੀਰੇ ਆ ਖੋਲੀ ਮਣੀ।
ਇੱਕ ਨੂੰ ਮਿਲਨੇ ਆ ਜਿਹੜਾ ਬੰਦਾ ਆਇਆ।
ਆ ਕੱਢਣ ਪਿਆ ਮੈਂ ਕਰਾ।